ਤੁਹਾਨੂੰ ਵੀ ਪਤਾ ਸ਼ਹਿਰ ਦੇ ਅੰਦਰ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ। ਉਹ ਸਾਰੇ ਲੋਕ ਸਾਨੂੰ ਬਹਿ ਕੇ ਕਹਿੰਦੇ ਤੁਸੀਂ ਨਹੀਂ ਕਰਨਾ ਨਾ ਕਰੋ, ਅਸੀਂ- ਸਾਨੂੰ ਆਪਣਾ ਕਰ ਲੈਣ ਦਿਓ।
ਬਹੁਤ ਜ਼ਿਆਦਾ ਤਪੇ ਪਿਆ ਜੀ,
ਉਹਨਾਂ ਨੇ ਸਾਨੂੰ ਇੰਨਾ ਕਹਿਤਾ ਵੀ ਜੇ ਤੁਸੀਂ ਨਹੀਂ ਆਓਗੇ ਤਾਂ ਅਸੀਂ ਆਪਣਾ ਕਰ ਲਾਂਗੇ ਜੀ, ਕੋਈ ਗੱਲ ਨਹੀਂ, ਅਸੀਂ ਆਪਣੇ ਲੈਵਲ ਤੇ ਕਰ ਲਾਂਗੇ।
ਮਤਲਬ ਹੱਦ ਟੱਪੀ ਪਈ ਹੈ,
ਆਕਰੋਸ਼ ਬੜਾ ਜੀ ਬਾਜ਼ਾਰ
ਕਹਿੰਦੇ
ਬਹੁਤ ਜ਼ਿਆਦਾ ਆਕਰੋਸ਼ ਹੈ। ਤਾਂ
ਸਰ, ਇੱਕ ਨਾ ਕਾਰਪੋਰੇਸ਼ਨ ਨਾਲ, ਇਸ ਬੰਦੇ ਨਾਲ ਸਾਰੀ ਕਾਰਪੋਰੇਸ਼ਨ ਹੈ, ਸਾਡੇ ਨਾਲ ਇੱਕ ਵੀ
ਕਾਰਪੋਰੇਸ਼ਨ ਵਾਲੇ ਗੱਲ ਹੀ ਨਹੀਂ ਸੁਣਦੇ ਕਿਸੇ ਗੱਲ।
ਇੱਕ ਵੀ ਆ ਦੇਖ ਲਓ, ਤੁਹਾਡੇ ਸਾਹਮਣੇ ਹੈ, ਇੱਕ ਵੀ ਮੀਟਿੰਗ ਨਹੀਂ ਹੋਈ।
ਪ੍ਰਸ਼ਾਸਨ ਦਾ ਬੰਦਾ ਹੈ, ਇੱਕ ਪ੍ਰਸ਼ਾਸਨ ਦਾ ਬੰਦਾ।
ਸਾਰਾ ਇੱਕ ਇੱਕ ਬੰਦਾ ਨਾਲ ਮਿਲਿਆ ਹੋਇਆ।
ਦੇਖੋ, ਮੇਰੀ ਮੇਰੀ ਬੇਨਤੀ ਸੁਣੋ,
ਇਹ ਸਾਰੇ ਕਾਰਪੋਰੇਸ਼ਨ ਮਿਲੀ ਹੋਈ ਹੈ।
ਹਾਂ, ਨਾਲ ਮਿਲੀ ਹੋਈ ਹੈ।
ਮੇਰੀ ਬੇਨਤੀ ਸੁਣੋ।
ਕਾਰਪੋਰੇਸ਼ਨ ਕੋਲ ਇੱਕ ਵੀ ਜਵਾਬ ਨਹੀਂ ਸੀ ਕਿਸੇ ਵੀ ਗੱਲ ਦਾ।
ਹੂੰ ਦੇਖ ਲਓ ਤੁਹਾਡੇ ਸਾਹਮਣੇ।
ਮੇਰੀ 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 ਗੱਲ ਸੁਣੋ।
ਹੂੰ
ਪਹਿਲਾਂ ਕੱਲ੍ਹ ਤੁਹਾਡੇ ਨਾਲ ਐਸਐਸਪੀ ਸਾਹਿਬ ਨੇ ਗੱਲ ਕੀਤੀ ਸੀ, ਤਾਂ ਫਿਰ ਡੀ ਸਾਹਿਬ ਨੇ ਮੈਨੂੰ ਮੈਸੇਜ ਆਇਆ, ਕਹਿੰਦੇ ਵੀ ਬੰਦੇ ਬੁਲਾਓ, ਤੇ ਉਸ ਤੋਂ ਬਾਅਦ ਡੀ ਸਾਹਿਬ ਨੇ ਤੁਹਾਡੀ ਆਪਣੀ ਗੱਲ ਸੁਣੀ ਹੈ, ਮੈਂ ਤਾਂ ਵਿੱਚ ਬੈਠਾ ਸੀ। ਤੇ ਹੁਣ ਡੀ ਸਾਹਿਬ ਨੇ ਮੈਂ ਮਤਲਬ ਕਿਹਾ, ਮੈਂ ਤੁਸੀਂ ਬੈਠ ਕੇ ਗੱਲ ਕਰੋ, ਮੈਂ ਡੀ ਸਾਹਿਬ ਨੂੰ ਪੁੱਛ ਕੇ ਤੁਹਾਡੇ ਕੋਲ ਆਇਆ। ਮੈਂ ਕਿਹਾ ਸਰ, ਆਪਾਂ ਇਹਨਾਂ ਦੀ ਜਿਹੜੀ ਸੈਟਲਮੈਂਟ ਉਹ ਚਾਹਿਆ ਸੀਗੀ, ਆਪਾਂ ਬੈਠ ਕੇ ਗੱਲ ਸੁਣੀ। ਹੁਣ ਤੁਸੀਂ ਜੇ ਕੁਛ ਆਪਣੇ ਬੰਦੇ ਉਰੇ ਹੋਰ ਬੁਲਾਉਣੇ ਹੋਣ, ਉਦੋਂ ਬੁਲਾ ਲਓ, ਬੁਲਾ ਕੇ ਆਪਾਂ ਗੱਲ ਕਰੀਏ।
ਨਹੀਂ ਸਰ, ਅਸੀਂ ਆਪਦੇ ਬਾਜ਼ਾਰ 'ਚ ਹੀ ਕਰਾਂਗੇ ਜੀ ਮੀਟਿੰਗ।
ਫਿਰ ਤੁਸੀਂ ਕਦੋਂ ਦੱਸੋਗੇ?
ਆਪ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਹੀ ਫੋਨ ਕਰ ਦਿੰਦੇ ਹਾਂ ਜੀ, ਕਿਉਂਕਿ ਆਲਰੇਡੀ ਸਾਡੀ ਨਾ ਮੀਟਿੰਗ ਸੀਗੀ, ਸਾਨੂੰ ਨਹੀਂ ਪਤਾ ਸੀ ਉੱਥੇ ਕੀ ਇਸ਼ੂ ਕੀ ਨਹੀਂ।
ਚਾਰ ਵਜੇ ਮੀਟਿੰਗ ਸੀਗੀ।
ਅੱਛਾ,
ਉੱਥੇ ਜਾ ਕੇ ਅਸੀਂ ਮੈਸੇਜ ਕਨਵੇ ਕਰਨਾ ਹੈਗਾ ਤੇ ਉਹੀ ਤੁਹਾਨੂੰ ਅਸੀਂ ਨਾਲ ਦੀ ਨਾਲ ਤੁਹਾਨੂੰ ਅਸੀਂ ਫਾਰਵਰਡ ਕਰ ਦਿੰਦੇ ਹਾਂ ਜੀ, ਜੋ ਵੀ ਮੈਸੇਜ
ਠੀਕ ਹੈ।
ਪੰਜ ਵਜੇ ਕਰ ਲਓ, ਲੇਟ ਹੋ ਗਏ ਆਪਾਂ ਥੋੜਾ, ਪੰਜ ਵਜੇ।
ਸਰ, ਤੁਸੀਂ ਪਾਸਿੰਗ ਛੱਡੋ, ਸਿਰਫ ਐਲਸੀਡੀ ਦਾ ਉਹ ਕੱਢ ਲਿਓ ਜੀ ਕਿ ਉੱਥੇ ਕਿੰਨੇ ਐਕਸੀਡੈਂਟ ਹੋਏ ਆ, ਤਿੰਨ ਡਾਕਟਰ ਮਰੇ ਆ ਜੀ ਦੇ ਪੱਚੀ ਪੱਚੀ ਸਾਲਾਂ ਦੇ, ਕੋਈ ਐਕਸ਼ਨ ਨਹੀਂ ਹੋਇਆ ਜੀ।
ਆਮ ਜੇ ਕੋਈ ਬੰਦਾ ਨਾ ਜੀ ਆਪਦੇ ਬਾਜ਼ਾਰ ਦੇ ਵਿੱਚ ਛੋਟੀ ਜਿਹੀ ਵੀ ਲਗਾ ਦਿੰਦਾ, ਉਹਨੂੰ ਚੱਕ ਕੇ ਲੈ ਜਾਂਦੇ ਆ।
ਬਹੁਤ ਵੱਡਾ ਇਸ਼ੂ ਹੈ ਮਤਲਬ ਹੁਣ ਇਹ ਬੱਸ ਤੋਂ ਬਾਹਰ ਹੋਇਆ ਪਿਆ ਜੀ।
ਬਹੁਤ ਵੱਡਾ ਇਸ਼ੂ ਹੈ ਜੀ, ਰੋਜ਼ ਐਕਸੀਡੈਂਟ ਹੁੰਦੇ ਨੇ।
ਅਸਲ ਗੱਲ ਇਹ ਹੈ, ਸਾਡੇ ਵੀ ਬੱਸ ਦੀ ਗੱਲ ਨਹੀਂ ਵੀ ਅਸੀਂ ਇਸ ਤੇ ਕੋਈ ਫੈਸਲਾ ਕਰ ਲਈਏ,
ਨਹੀਂ ਮਨ ਵੈਸੇ ਸਹੀ ਦੱਸੀਏ ਤਾਂ ਅੱਧਾ ਘੰਟਾ ਕਹਿ ਦੋ, ਘੰਟਾ ਕਹਿ ਦੋ, ਜਿਹੜੀ ਮਾਰਕੀਟ ਦੀ ਪੋਜੀਸ਼ਨ ਹੈ, ਜਿਸ ਹਿਸਾਬ ਦੇ ਹਾਲਾਤ ਹੈ, ਕਿਸੇ ਗੱਲ ਤੇ ਆ ਨਹੀਂ ਰਹੇ।
ਵੀ ਅਸੀਂ ਫੈਸਲਾ ਵੀ ਨਹੀਂ ਕਰ ਸਕਦੇ।
ਮੈਂ ਤੁਹਾਨੂੰ ਕਲੀਅਰ ਕਹਿ ਰਿਹਾ, ਮੈਂ ਅੱਧਾ ਘੰਟਾ ਕਹਿ ਰਹਾ ਹੂੰ, ਘੰਟਾ ਕਹਿ ਦਾਂਗੇ, ਹਰ ਬੰਦਾ ਇੱਕੋ ਗੱਲ ਕਹਿ ਰਿਹਾ ਵੀ ਚੌਂਕ ਤੇ ਆ ਜਿਹੜਾ ਹਾਲਾਤ ਹੈ ਨਾ ਸਾਡੇ ਬਹੁਤ ਬਹੁਤ ਨਜਾਇਜ਼ ਹੋ ਰਿਹਾ, ਮਾਰਕੀਟ ਦੇ ਅੰਦਰ ਗਾਹਕ ਜਾਣੇ ਬੰਦ ਹੋ
ਨੌ ਹਾਂ ਹਾਂ, ਅਸੀਂ ਅਸੀਂ ਵੀ ਨਹੀਂ ਫੈਸਲਾ ਕਰ ਸਕਦੇ।
ਦੇਖੋ ਤੁਸੀਂ ਤੁਸੀਂ ਦੇਖੋ, ਤੁਹਾਡੇ ਸਾਰੇ ਤੁਸੀਂ ਆਪਣਾ ਤੁਹਾਡੇ ਸਿਰੇ 'ਚ ਨਾ ਕੋਈ ਬੋਲਿਓ ਤੁਸੀਂ ਕੋਈ ਚੀਜ਼ ਤੇ ਆਰਗੂਮੈਂਟ ਮੈਂ ਨਹੀਂ ਕਰਨੀ ਚਾਹੁੰਦਾ ਤੁਹਾਡੇ ਨਾਲ ਕਿਸੇ ਤੇ ਵੀ।
ਗਏ ਬਿਲਕੁਲ। ਨਹੀਂ ਨਹੀਂ ਨਹੀਂ, ਜੀ ਜੀ ਜੀ,
ਤੇ ਜੋ ਤੁਸੀਂ ਕਹਿੰਦੇ ਹੱਥੋਂ ਪਾਈ ਹੁੰਦੀ ਹੈ ਕਿਸੇ ਮਤਲਬ ਆਮ ਹੁੰਦੇ ਹੀ ਹੈ ਵੀ ਆਪਾਂ ਖੜੇ ਆ ਸਾਰੇ ਇਕੱਠੇ ਆਪਾਂ ਥੋੜਾ ਘੁੰਮ ਫਿਰ ਲਈਏ, ਉਹਦਾ ਫਾਈਨਲ ਕਰੀਏ।
ਔਨ ਰਿਕਾਰਡ ਹੈ।
ਨਹੀਂ, ਤੁਹਾਨੂੰ ਅਸੀਂ ਕੱਲ੍ਹ
ਦੇਖੋ, ਮੇਰੀ ਗੱਲ ਸੁਣੋ, ਪੰਦਰਾਂ ਅਗਸਤ ਸਾਡੇ ਇਕੱਲਿਆਂ ਲਈ ਨਹੀਂ ਹੈਗੀ, ਇਹ- ਇਹਦਾ ਰਿਸਪੈਕਟ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਰੱਬ ਨਾ ਕਰੇ ਸਾਡੇ ਸ਼ਹਿਰ ਤੋਂ ਕੋਈ ਮਾੜਾ ਮੈਸੇਜ ਜਾਂਦਾ, ਉਹ ਕਲੰਕ ਸਾਰੇ ਲਈ ਹੈ। ਸ- ਸਾਨੂੰ ਜੇ ਆਪਾਂ ਕਹੀਏ ਵੀ ਜਿੰਨਾ ਕਿ ਤੁਹਾਨੂੰ ਤੁਸੀਂ ਤਾਂ ਪਰੇਸ਼ਾਨ ਹੋ ਰਹੇ, ਮੈਂ ਦੇਖ ਲਿਆ ਜਿਹੜੀ ਗੱਲ ਤੁਸੀਂ ਕੀਤੀ ਹੈ, ਸਾਰੇ ਸਾਹਿਬ ਦੀ ਕਨਵਿੰਸ ਨੇ ਵੀ ਜ਼ਿਆਦਤੀ ਹੋ ਰਹੀ ਹੈ। ਤੇ ਆਪਾਂ ਥੋੜਾ ਜਿਹਾ ਜਿਹੜੀ ਇੱਕ ਬੇਸਿਕ ਡੈਕੋਰਮ ਹੈ ਇਸ ਫੈਸਟੀਵਲ ਕਹਿ ਲਈਏ ਜਾਂ ਇਸ ਪਰਬ ਦਾ, ਉਹ ਆਪਾਂ ਨੂੰ ਮਨਾ ਲਈਏ। ਤੁਸੀਂ ਉਰੇ ਬੈਠ ਜਾਓ ਆਰਾਮ ਨਾਲ ਬੈਠ ਕੇ ਗੱਲ ਕਰੋ।
ਸਰ, ਸਾਡੀ ਨਾ ਮੀਟਿੰਗ ਅਸੀਂ ਪੋਸਟ ਵੀ ਬਾਜ਼ਾਰ 'ਚ ਕਰਨੀ ਹੈ, ਉੱਥੇ ਸਾਡੇ ਹੋਰ ਵੀ ਬੰਦਿਆਂ ਨੇ ਆਉਣਾ ਜੀ।
ਤੁਸੀਂ ਉਰੇ ਬੰਦੇ ਬੁਲਾ ਲਓ ਫਿਰ।
ਉਦੋਂ ਸਾਨੂੰ ਦਿੱਕਤ ਹੋ ਜਾਊਗੀ ਸਰ।
ਨਹੀਂ ਨਹੀਂ, ਉਰੇ ਬੰਦੇ ਤੁਸੀਂ ਬੁਲਾ ਲਓ ਆਪਣੇ।
ਨਹੀਂ ਸਰ, ਪੋਸਟ ਵੀ ਬਾਜ਼ਾਰ 'ਚ ਅਸੀਂ ਨਾ ਮੀਟਿੰਗ ਰੱਖੀ ਹੋਈ ਹੈ ਅਸੀਂ ਆਲਰੇਡੀ,
ਸਾਰੇ ਬਾਜ਼ਾਰ ਵਾਈਜ਼ ਆਣਗੇ ਨਾ ਜੀ, ਸਾਰਾ
ਕਿੰਨੇ ਕਿੰਨੇ
ਅਸੀਂ ਉਹਦੇ ਵਿੱਚ ਇਹ ਸਾਰਾ ਕੁਝ ਦੱਸਣਾ ਹੈ।
ਬਾਜ਼ਾਰ ਦੇ ਵਿੱਚ ਅਸੀਂ ਕੱਲ ਮੈਮ ਨੇ ਵੀ ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਸਾਨੂੰ ਗੱਲਾਂ ਕਰੀਆਂ ਨੇ, ਉਹਦੇ ਨਾਲ ਅਸੀਂ ਐਗਰੀ ਹੋ ਗਏ ਸੀ, ਅਸੀਂ ਚਲੇ ਗਏ ਸੀਗੇ ਪ੍ਰੋਮਿਸ ਕਰਕੇ।
ਥੱਲੇ ਕੋਈ ਸ਼ੋਟ ਮਾਰਦਾ।
ਜੀ, ਮੈਂ ਸੋਨੂ ਮੇਸ਼ਵਰੀ ਬਠਿੰਡਾ। ਅੱਜ ਪਾਰਕਿੰਗ ਵਾਲਾ ਮੁੱਦਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੀ ਪੰਦਰਾਂ ਅਗਸਤ ਬੰਦ ਦੀ ਕਾਲ ਹੈ, ਉਸ ਦੇ ਰਿਗਾਰਡਿੰਗ ਅੱਜ ਡੀਸੀ ਸਾਹਿਬ ਵੱਲੋਂ ਵਪਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀਗੀ। ਸਾਡੇ ਅੱਡ ਅੱਡ ਬਾਜ਼ਾਰਾਂ ਦੇ ਵਿੱਚੋਂ ਇੱਕ ਇੱਕ, ਦੋ ਦੋ ਨੁਮਾਇੰਦੇ ਜਿਹੜੇ ਅੱਜ ਇੱਥੇ ਅਸੀਂ ਇਕੱਠੇ ਹੋਏ ਸੀਗੇ। ਉਹਨਾਂ ਨੇ ਅੱਜ ਸਾਰੇ ਠੇਕੇ ਦੀ ਨਿਯਮ ਸ਼ਰਤਾਂ ਪੜ੍ਹੀਆਂ, ਦੇਖਿਆ, ਬਹੁਤ ਸਾਰੇ ਜਿਹੜੇ ਉਹਨਾਂ ਨੇ ਵਾਇਲੇਸ਼ਨ ਉਹਦੇ ਵਿੱਚ ਕੀਤੇ ਹੋਏ ਸੀਗੇ ਤੇ ਡੀਸੀ ਸਾਹਿਬ ਨੇ ਉਹ ਵਾਇਲੇਸ਼ਨ ਦੇਖਦੇ ਹੋਏ ਉਹਨਾਂ ਨੂੰ ਤੇ ਲੋਕਾਂ ਦਾ ਜਿਹੜਾ ਹੈਗਾ ਵਿਦਰੋਹ ਦੇਖਦੇ ਹੋਏ ਪੰਦਰਾਂ ਦਿਨਾਂ ਦੇ ਵਾਸਤੇ ਉਹਨਾਂ ਦਾ ਜਿਹੜਾ ਇਹ ਟੋਇੰਗ ਵਾਲਾ ਸਿਸਟਮ ਹੈਗਾ, ਉਹ ਸਸਪੈਂਡ ਕਰਨ ਦੇ ਇੱਥੇ ਆਰਡਰ ਕਰਤੇ ਹੈਗੇ ਹੈ ਵੀ ਉਹ ਪੰਦਰਾਂ ਦਿਨ ਤੱਕ ਕੋਈ ਵੀ ਕਿਸੇ ਵਹੀਕਲ ਨੂੰ ਟੋ ਨਹੀਂ ਕਰੂਗਾ। ਫਰਦਰ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈਗਾ ਕਿ ਪੰਦਰਾਂ ਦਿਨਾਂ ਤੋਂ ਬਾਅਦ ਜਿਹੜੀਆਂ ਇਹਨਾਂ ਦੀ ਕਮੀਆਂ ਪੇਸ਼ੀਆਂ ਹੈਗਾ, ਉਸ ਆਧਾਰ ਤੇ ਜਿਹੜਾ ਕਾਨੂੰਨੀ ਪ੍ਰੋਸੈਸ ਹੈਗਾ ਵੀ ਸਾਨੂੰ ਪਹਿਲਾਂ ਨੋਟਿਸ ਭੇਜਣਾ ਪੈਂਦਾ ਹੈਗਾ, ਉਸ ਤੋਂ ਬਾਅਦ ਅਸੀਂ ਇਹਦਾ ਜਿਹੜਾ ਟੈਂਡਰ ਹੈਗਾ ਉਹ ਪੱਕੇ ਤੌਰ ਤੇ ਕੈਂਸਲ ਕਰ ਦਾਂਗੇ। ਲੇਕਿਨ ਸਾਨੂੰ ਕਿਸੇ ਨੂੰ ਵੀ ਇਹ ਲਈ ਮੰਗ ਮਨਜ਼ੂਰ ਨਹੀਂ। ਅਸੀਂ ਡੀਸੀ ਸਾਹਿਬ ਨੂੰ ਸਾਫ਼ ਦੋ ਟੁਕ ਕਹਿਤਾ ਸੀਗਾ ਵੀ ਜਦੋਂ ਤੱਕ ਹ- ਸਾਡੇ ਹੱਥ ਦੇ ਵਿੱਚ ਲਿਖਿਆ ਹੋਇਆ ਨਹੀਂ ਆਂਦਾ ਵੀ ਟੋ ਬੈਨਾ ਬੰਦ ਵਾਲਾ, ਤੇ ਉਦੋਂ ਤੱਕ ਅਸੀਂ ਕੁਝ ਨਹੀਂ ਕਰ ਸਕਦੇ। ਹਾਲਾਂਕਿ ਸਾਨੂੰ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਜੇਕਰ ਅਸੀਂ ਇਸ ਤਰ੍ਹਾਂ ਕਰਦੇ ਹੈਗੇ ਆ ਤਾਂ ਉਹ ਕੋਰਟ ਦੇ ਵਿੱਚੋਂ ਸਟੇ ਲੈ ਕੇ ਆ ਸਕਦਾ ਹੈਗਾ, ਕਿਉਂਕਿ ਇਹ ਨੋਟਿਸ ਜਿਹੜੇ ਜਾਰੀ ਕਾਨੂੰਨੀ ਤੌਰ ਦੇ ਉੱਤੇ ਕਰਨੇ ਜ਼ਰੂਰੀ ਹੁੰਦੇ ਆ। ਲੇਕਿਨ ਸਾਨੂੰ ਸਾਰੇ ਬਾਜ਼ਾਰਾਂ ਦੇ ਵੱਲੋਂ ਸਾ- ਅਸੀਂ ਵੀ ਜਿਹੜੇ ਇੱਥੇ ਆਏ ਨਾ, ਸਾਡੇ ਵੀ ਹੱਥ ਬੰਨੇ ਹੋਏ ਆ। ਸਾਡੇ ਪਿੱਛੇ ਪੰਜ ਸੌ ਪੰਜ ਸੌ ਬਾਜ਼ਾਰਾਂ ਦੀ ਉਮੀਦ ਹੈ। ਇੱਕ ਇੱਕ ਬੰਦਾ ਇੱਕ ਇੱਕ ਮਾਰਕੀਟ ਦੇ ਵਿੱਚੋਂ ਉੱਠ ਕੇ ਆਇਆ ਹੈਗਾ ਜੀ, ਤੇ ਅਸੀਂ ਇਸ ਕਰਕੇ ਫੈਸਲਾ ਨਹੀਂ ਲੈ ਸਕਦੇ, ਕਿਉਂਕਿ ਸਾਡਾ ਤਾਂ ਆਲਰੇਡੀ ਪਹਿਲਾਂ ਹੀ ਫੈਸਲਾ ਸਾਨੂੰ ਲੋਕਾਂ ਨੇ ਦਿੱਤਾ ਹੋਇਆ। ਅਸੀਂ ਜੁੱਤੀਆਂ ਨਹੀਂ ਖਾਣੀਆਂ ਜੀ ਲੋਕਾਂ ਦੀਆਂ ਜਾ ਕੇ, ਅਸੀਂ ਬਾਜ਼ਾਰ ਦੇ ਵਿੱਚ ਮੂੰਹ ਦਿਖਾਣਾ ਆਪਦਾ।
ਕੀ ਲੱਗ ਰਿਹਾ ਪੰਦਰਾਂ ਤਰੀਕ ਨੂੰ ਜਿਹੜਾ ਹੈਗਾ?
ਹੁਣ ਕੀ ਹੋਇਆ ਹੁਣ ਕੀ
ਨਹੀਂ ਜੀ ਨਹੀਂ, ਅਸੀਂ ਸਾਡਾ ਆਪਦਾ ਕੰਟੀਨਿਊ ਰੱਖਾਂਗੇ, ਪਰ ਡੀਸੀ ਸਾਹਿਬ ਨੇ ਜਿਵੇਂ ਉਹਨਾਂ ਦਾ ਪੰਦਰਾਂ ਦਿਨ ਲਈ ਸਸਪੈਂਡ ਕੀਤਾ ਹੈਗਾ, ਤਾਂ ਜਿਵੇਂ ਅਸੀਂ ਸੋਚ ਰਹੇ ਸੀ ਵੀ ਕੰਟੀਨਿਊ ਕਿੰਨੇ ਕੁ ਦਿਨ ਧਰਨਾ ਰਹੂਗਾ, ਅਸੀਂ ਮੀਡੀਆ ਦੇ ਵਿੱਚ ਕੀ ਜਵਾਬ ਦੇਵਾਂਗੇ ਜਾਂ ਆਪਣੇ ਵਪਾਰ ਮੰਡਲ 'ਚ ਕੀ ਜਵਾਬ ਦੇਵਾਂਗੇ, ਤਾਂ ਸਾਨੂੰ ਅੱਜ ਉਸ ਗੱਲ ਦਾ ਜਵਾਬ ਮਿਲ ਗਿਆ ਵੀ ਹੁਣ ਅਸੀਂ ਪੰਦਰਾਂ ਦਿਨ ਤੱਕ ਧਰਨਾ ਰੱਖਣਾ ਹੈਗਾ, ਕਿਉਂਕਿ ਪੰਦਰਾਂ ਦਿਨ ਉਹ ਸਸਪੈਂਡ ਰਹੂਗਾ। ਪੰਦਰਾਂ ਦਿਨ ਤੱਕ ਅਸੀਂ ਆਪਦਾ ਧਰਨਾ ਜਾਰੀ ਰੱਖਾਂਗੇ, ਫਿਰ ਦੇਖਾਂਗੇ ਉਸ ਤੋਂ ਬਾਅਦ ਅਗਲਾ ਕੀ ਪ੍ਰੋਸੈਸ ਹੈ। ਜੇ ਫੇਰ ਲੰਬਾ ਪੈਂਦਾ, ਅਸੀਂ ਆਪਦਾ ਧਰਨਾ ਫਿਰ ਜਾਰੀ ਕਰ ਦਿਆਂਗੇ ਜੀ।
ਬੰਦ ਦਾ ਕੀ ਪ੍ਰੋਗਰਾਮ ਰਹੇਗਾ? ਬੰਦ ਕਿੰਨੇ ਦਿਨ ਬੰਦ ਰਹੂਗਾ?
ਬੰਦ ਤਾਂ ਰਹੂਗਾ ਹੀ ਰਹੂਗਾ।
ਪੰਦਰਾਂ ਤੋਂ?
ਪੰਦਰਾਂ ਅਗਸਤ ਵਾਲੇ ਦਿਨ ਤਾਂ ਬੰਦ ਰਹੂਗਾ ਜੀ, ਉਸ ਦਿਨ ਸਾਰਾ ਬਠਿੰਡਾ ਬੰਦ ਕਰਕੇ ਧਰਨਾ ਦਿੱਤਾ ਜਾਊਗਾ। ਲੇਕਿਨ ਜਿਹੜਾ ਉਸ ਤੋਂ ਬਾਅਦ ਜਿਹੜਾ ਉਹ ਧਰਨਾ ਹੈਗਾ ਫਾਇਰ ਬ੍ਰਿਗੇਡ ਚੌਂਕ ਦੇ ਉੱਤੇ, ਉਹ ਕੰਟੀਨਿਊ ਹੀ ਜਾਰੀ ਰਹੂਗਾ, ਲੰਗਰ ਵਗੈਰਾ ਸਾਰਾ ਕੁਝ ਚੱਲੂਗਾ ਉੱਥੇ, ਧਰਨਾ ਉਹ ਜਾਰੀ ਰਹੂਗਾ ਜੀ।
ਠੀਕ ਹੈ।